ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon. ਬਾਈ ਅੱਜ ਆਪਾਂ ਪਹੁੰਚੇ ਆ ਜੀ ਫਰੀਦਕੋਟ ਮੰਡੀ ਦੇ ਵਿੱਚ। 1 ਅਗਸਤ 2025 ਜਿਹੜੀ ਤਰੀਕ ਹੋ ਗਈ ਹੈ ਤੇ ਟਾਈਮ ਹੋ ਗਿਆ ਤਕਰੀਬਨ 7 ਵਜੇ ਹੈ ਨਾ। ਰੇਟ ਇੱਕੋ ਦਮ ਜਿਹੜੇ ਸਬਜ਼ੀਆਂ ਦੇ ਥੱਲੇ ਆਇਆ, ਕਾਫੀ ਸਬਜ਼ੀਆਂ ਦੇ ਰੇਟ ਜਿਹੜੇ ਥੱਲੇ ਆਏ ਬਾਈ। ਜਿਹੜੀ 40 40 50 50 ਵਿਕਣ ਵਾਲੀ ਚੀਜ਼ ਵੀ ਜਿਹੜੀ 20 20 ਅੱਜ ਦੇ ਟਾਈਮ ਦੇ ਵਿੱਚ ਵਿਕ ਰਹੀ ਆ। ਹਰੀ ਮਿਰਚ ਦਾ ਰੇਟ ਸਭ ਤੋਂ ਪਹਿਲਾਂ ਬਹੁਤ ਥੱਲੇ ਆ ਬਾਈ। ਹਰੀ ਮਿਰਚ ਜਿਹੜੀ ਆਪਾਂ 70 70 80 80 ਰੁਪਏ ਮੰਡੀਆਂ ਦੇ ਵਿੱਚ ਪਾਈ ਆ ਨਾ, ਤੇ ਉਹ ਜਿਹੜੀ ਹਰੀ ਮਿਰਚ ਦਾ ਰੇਟ ਵੀ ਜਿਹੜਾ ਥੱਲੇ ਆ ਗਿਆ ਬਾਈ। ਹਰੀ ਮਿਰਚ ਦਾ ਰੇਟ ਵੀ 30 35 ਦੇ ਨੇੜੇ ਤੇ ਜਿਹੜੀ ਵਿਕੀ ਆ। ਆਜੋ ਕਰਾਂ ਦੀ ਕੱਦੂ ਤੋਂ ਸ਼ੁਰੂ ਕਰਦੇ ਆ। ਪਹਿਲਾਂ ਕੱਦੂ ਜਿਹੜਾ ਟੌਪ ਦੀ ਕੁਆਲਿਟੀ ਵਾਲਾ ਕੱਦੂ ਜਿਹੜਾ ਇੱਧਰ ਪਿਆ ਬਾਈ, 20 ਰੁਪਏ ਕਿਲੋ ਦਾ ਬਾਜ਼ਾਰ ਜਿਹੜਾ ਕੱਦੂ ਦਾ ਚੱਲੀ ਜਾਂਦਾ। ਆ ਵੇਖੋ ਸਾਹਮਣੇ ਐਨ ਬਹੁਤ ਘੈਂਟ ਕੁਆਲਿਟੀ ਆ, ਜਿਵੇਂ ਘਿਓ ਲਾਇਆ ਹੁੰਦਾ ਬਾਈ। ਭਿੰਡੀ ਦਾ ਰੇਟ ਵੀ ਥੱਲੇ ਆ ਗਿਆ ਬਾਈ। ਭਿੰਡੀ ਦਾ ਰੇਟ ਜਿਹੜਾ 20 ਰੁਪਏ ਕਿਲੋ ਦੇ ਨੇੜੇ ਤੇ ਜਿਹੜਾ ਹੋਲਸੇਲ ਦਾ ਰੇਟ ਆ ਬਾਈ ਇਹ, ਤੇ 20 ਰੁਪਏ ਨੇੜੇ ਤੇ ਔਨ ਐਵਰੇਜ ਰੇਟ ਵਿਕੀ ਜਾਂਦਾ ਬਾਈ। ਇੱਕ ਗੱਲ ਸੁਣ ਲਓ ਜੀ, ਜਿਵੇਂ ਆਹ ਲਿਫਾਫਾ ਪਿਆ ਬਾਈ, ਇੱਧਰ ਤੋਰੀ ਵਾਲਾ ਲਿਫਾਫਾ ਵਿਖਾ ਦੇ, ਇੱਧਰ ਕਰੇਟ ਵਿਖਾ ਦੇ ਨਾ, ਇਹ ਸਾਰਾ ਮਾਲ ਤੁਹਾਨੂੰ ਇਕੱਠਾ ਲੈਣਾ ਪੈਣਾ। ਜਿਵੇਂ ਕੱਦੂ ਦਾ ਮਾਲ ਪਿਆ, ਜਿਹਦੇ 24 24 25 25 ਕਿਲੋ ਕੱਦੂ ਆ, ਇਹਦਾ ਸਾਰਾ ਇਕੱਠਾ ਲੈਣਾ ਪੈਣਾ, ਹੋਲਸੇਲ ਦੇ ਰੇਟ ਆ। ਆਹ ਵੀ ਜਿਵੇਂ ਤੋਰੀ ਪਈ ਆ, ਇਹ 'ਚ ਵੀ 15 ਕਿਲੋ ਵਜਨ ਨਿਕਲਿਆ, 20 ਕਿਲੋ, ਇਹ ਸਾਰਾ ਮਾਲ ਇਕੱਠੇ ਦੇ ਰੇਟ ਹੁੰਦੇ ਆ ਬਾਈ, ਹਨਾ। ਤੇ ਇੱਧਰ ਆ ਜਾਓ ਬਾਈ, ਹੋਰ ਜਿਵੇਂ ਅਰਬੀ ਦਾ ਰੇਟ ਬਹੁਤ ਘੱਟ ਗਿਆ। ਅਰਬੀ ਦਾ ਰੇਟ ਜਿਹੜਾ 15 15 ਰੁਪਏ ਹੋਲਸੇਲ ਦਾ ਰੇਟ ਜਿਹੜੀ ਆ ਪਈ ਅਰਬੀ ਸਾਹਮਣੇ, ਇਹ ਰਹਿ ਗਿਆ ਬਾਈ ਰੇਟ। ਇੱਧਰ ਕੁਆਲਿਟੀ ਵੇਖ ਲਓ ਜੇ, ਬਹੁਤ ਘੈਂਟ ਕੁਆਲਿਟੀ ਆਈ ਜਾਂਦੀ ਆ। ਅਰਬੀ ਜਿਹੜੀ ਆ ਹਰੇਕ ਮੰਡੀ ਦੇ ਵਿੱਚ ਹੀ ਭਾਵੇਂ ਮੰਦੀ ਫਿਰਦੀ ਆ, ਚਾਹੇ ਤੁਸੀਂ ਮੁਕਤਸਰ ਲਾ ਲਓ, ਚਾਹੇ ਫਰੀਦਕੋਟ ਲਾ ਲਓ, ਸਾਰੇ ਪਾਸੇ ਹੀ ਜਿਵੇਂ ਅਰਬੀ ਦਾ ਰੇਟ ਜਿਹੜਾ ਘਟਿਆ ਵਾ। ਮੋਗੇ ਵੀ ਅਰਬੀ ਦਾ ਰੇਟ ਘੱਟ ਹੀ ਚੱਲੀ ਜਾਂਦਾ ਬਾਈ। ਤੋਰੀ ਦਾ ਬਾਜ਼ਾਰ ਜਿਹੜਾ ਬਾਈ, ਤੋਰੀ ਦਾ ਬਾਜ਼ਾਰ ਹੋਲਸੇਲ ਦਾ ਰੇਟ 25 ਕੁ ਰੁਪਈਏ ਦੇ ਨੇੜੇ ਤੇ ਜਿਹੜਾ ਤੋਰੀ ਦਾ ਬਾਜ਼ਾਰ ਚੱਲੀ ਜਾਂਦਾ ਬਾਈ, ਹਨਾ। ਮਿਰਚ ਆ ਜਿਹੜੀ ਬਾਈ, ਮਿਰਚ 30 ਕੁ ਰੁਪਈਏ ਤੇ ਆ ਗਈ ਆ। ਕੱਲ੍ਹ ਦੇਖ ਲਓ ਮਿਰਚ ਦਾ ਰੇਟ ਕੋਟਕਪੂਰੇ 40 ਸੀਗਾ ਤੇ ਫਰੀਦਕੋਟ ਮੰਡੀ ਦੇ ਵਿੱਚ ਅੱਜ ਦਾ ਰੇਟ ਜਿਹੜਾ ਮਿਰਚ ਦਾ 30 ਰੁਪਈਏ ਰਹਿ ਗਿਆ, ਯਾਨੀ 10 ਰੁਪਈਏ ਹੋਰ ਆਪਾਂ ਨੂੰ ਮੰਦਾ ਹੀ ਵੇਖਣ ਨੂੰ ਮਿਲਿਆ। ਪੇਠਾ ਉੱਥੇ ਹੀ ਸਪੀਡ ਫੜੀ ਖੜਾ ਬਾਈ, ਪੇਠਾ 8-9 ਰੁਪਈਏ ਦਾ ਰੇਟ। ਉਹ ਵੇਖ ਲੈ ਸਾਹਮਣੇ ਕੁਆਲਿਟੀ ਆ ਜਾ, ਪੇਠੇ ਦੀ ਕੁਆਲਿਟੀ ਵਿਖਾਈ ਗਿਆ ਤੁਹਾਨੂੰ। 8-9 ਰੁਪਈਏ ਜਿਹੜਾ ਪੇਠਾ ਚੱਲੀ ਜਾਂਦਾ। ਆਹ ਵੇਖ ਲਓ ਇਧਰ ਕੁਆਲਿਟੀ ਬਾਈ, ਆਹ ਕੁਆਲਿਟੀ ਪਈ ਹੈ ਜਿਹੜੀ 8-9 ਰੁਪਈਏ। ਇਹ ਸਾਰੀਆਂ ਮੰਡੀਆਂ ਦੇ ਵਿੱਚ ਹੀ, ਚਾਹੇ ਤੁਸੀਂ ਮੋਗੇ ਲੈ ਲਓ, ਚਾਹੇ ਤੁਸੀਂ ਮੰਨ ਲਓ ਫਰੀਦਕੋਟ ਲਾ ਲਓ, ਚਾਹੇ ਮੁਕਤਸਰ ਲਾ ਲਓ, 8-9 ਦੇ ਬਾਜ਼ਾਰ ਨੇੜੇ ਤੇੜੇ ਜਿਹੜਾ 8-9 ਰੁਪਈਏ ਦਾ ਭਾਵੇਂ ਪੇਠਾ ਵਿਕੀ ਜਾਂਦਾ ਬਾਈ, ਹਨਾ। ਆ ਜਾਓ ਕਰਾਂ ਦੀ ਖੀਰਾ ਜਿਹੜਾ ਬਾਈ, ਦੇਸੀ ਖੀਰਾ ਜਿਹੜਾ ਆਪਣਾ 15 ਕੁ ਰੁਪਈਆ। ਚੈਣੇ ਖੀਰੇ ਦਾ ਜ਼ਰੂਰ ਰੇਟ ਜ਼ਰੂਰ ਹੈਗਾ 35 ਦੇ ਨੇੜੇ ਤੇ ਜਿਹੜਾ ਚੈਣਾ ਖੀਰਾ, ਹਨਾ। ਲੈ ਬਈ ਅੱਲਾਂ ਦਾ ਰੇਟ ਜਿਹੜਾ 20 ਰੁਪਈਏ ਦੇ ਨੇੜੇ ਤੇ ਜਿਹੜਾ 20 ਰੁਪਈਏ ਕਿਲੋ ਦੇ ਹਿਸਾਬ ਨਾਲ ਅੱਲਾਂ ਵਿਕੀ ਜਾਂਦੀਆਂ ਮੰਡੀ ਦੇ ਵਿੱਚ। ਇਹ ਵੀ ਹਰੇਕ ਤੇ ਮੰਡੀ ਦੇ ਵਿੱਚ ਸੇਮ ਹੀ ਰੇਟ ਆ ਬਾਈ ਅੱਲਾਂ ਦਾ ਵੀ, ਹਨਾ। ਅੱਲਾਂ ਜਿਹੜੀਆਂ ਬਹੁਤ ਮੰਡੀ ਦੇ ਵਿੱਚ ਪਹੁੰਚ ਰਹੀਆਂ, 20 ਰੁਪਈਏ ਦਾ ਤਾਂ ਕਰਕੇ ਰੇਟ ਜਿਹੜਾ ਰਹਿ ਗਿਆ। ਸੌਦੇ ਸਾਰੇ ਹੀ ਤਕਰੀਬਨ ਮੰਦੇ ਹੋਏ ਆ ਬਾਈ, ਸੌਦਿਆਂ 'ਚ ਸਾਰਿਆਂ 'ਚ ਹੀ ਰੇਟ ਜਿਹੜਾ ਘਟਿਆ ਬਾਈ ਰੇਟ। ਚੌਲੇ ਵਿਖਾ ਦਈਏ, ਚੌਲੇ ਬਹੁਤ ਘੈਂਟ ਕੁਆਲਿਟੀ ਆਈ ਜਾਂਦੇ ਆ। ਵੇਖੋ ਇੱਧਰ ਲਿਫਾਫਾ ਪਿਆ, ਚੌਲੇ ਫਿਲਹਾਲ ਆ ਵਿਕੇ ਵੇ ਚੌਲੇ ਆ ਨਾ, ਆ ਜਿਹੜੀ ਕੁਆਲਿਟੀ ਵਿਖਾਈ ਨਾ, ਸਾਰੇ ਵਿਕੇ ਵੇ ਚੌਲੇ ਆ। ਚੌਲੇ ਦਾ ਬਾਜ਼ਾਰ ਜਿਹੜਾ 80 ਰੁਪਈਏ ਦੇ ਨੇੜੇ ਤੇ ਜਿਹੜਾ ਚੱਲੀ ਜਾਂਦਾ। ਨਾਲ ਹੀ ਫਲੀਆਂ ਪਈਆਂ, ਆ ਵੀ ਵਿਖਾ ਦੀ ਕਰਾਂ ਦੀ ਕੁਆਲਿਟੀ। ਫਲੀਆਂ ਦਾ ਰੇਟ ਵੀ ਬਾਈ 80 80 ਰੁਪਈਏ ਕਿਲੋ। ਯਾਨੀ ਇਹ ਦੇਣਗੀਆਂ ਦੋ ਵੈਰਾਈਟੀਆਂ, ਚੌਲੇ ਹੋ ਗਏ ਤੇ ਦੇਸੀ ਫਲੀਆਂ ਹੋ ਗਈਆਂ। ਇਹ ਆਲ ਓਵਰ ਸਾਰੀਆਂ ਮੰਡੀਆਂ ਦੇ ਵਿੱਚ ਹੀ ਵਾਲੇ ਫਿਲਹਾਲ ਪੰਜਾਬ ਦੀਆਂ ਮੰਡੀਆਂ 'ਚ ਤੇਜ਼ ਆ ਬਾਈ, ਹਨਾ। ਤੇ ਜਿਹੜੇ ਵੀਰ ਭਰਾ ਲੈ ਬਾਈ, ਇੱਥੇ ਹੈਗਾ ਕੋਈ ਵੀਰ ਭਰਾ ਜਿਹੜਾ ਚੌਲੇ ਜਾਂ ਫਲੀਆਂ ਲੈ ਕੇ ਆਇਆ ਹੋਵੇ ਕਿ ਨਹੀਂ? ਹੈ ਆਪਣੇ ਸੀ ਗੱਲ ਆ ਬਈ।
ਆਪਣੇ ਸੀ।
ਬਾਈ ਨਾਲ ਗੱਲਬਾਤ ਥੋੜੀ ਜਿਹੀ ਕਰਦੇ ਆਪਾਂ ਚੌਲੇ ਦਾ ਰੇਟ ਜੇ। ਬਾਈ ਕੀ ਹਾਲ ਚਾਲ ਆ ਭਰਾ? ਬਾਈ ਬਾਕੀ ਵੈਰਾਈਟੀਆਂ ਤਾਂ ਮੰਦੀਆਂ ਤਾਂ ਹੋਈਆਂ, ਮੰਨ ਕੇ ਚਲੋ ਬਾਹਲੀ ਵਧ ਗਈ ਨਾ, ਚੌਲਿਆਂ ਨੂੰ ਫਲ ਕਿਵੇਂ ਲੱਗੀ ਜਾਂਦਾ ਬਾਈ?
ਵਧੀਆ।
ਸਹੀ
ਚੌਲਿਆਂ ਨੂੰ ਫਲ ਕਿਤੇ 10 ਦਿਨਾਂ ਵਿੱਚ ਤੋੜੇ ਆ।
ਚੌਲਿਆਂ ਨੂੰ ਫਲ ਘੱਟ ਲੱਗਦਾ,
10 ਦਿਨਾਂ ਵਿੱਚ ਤੋੜੇ 10 ਕਿਲੋ ਚੌਲੇ।
10 ਦਿਨਾਂ ਪਿੱਛੋਂ ਤੋੜੇ। ਕਿੰਨਾ ਕੁ ਏਰੀਆ ਲਾਇਆ ਬਾਈ?
4 ਕਨਾਲ, ਅੱਧਾ ਕਿੱਲਾ।
ਅੱਧਾ ਕਿੱਲਾ। ਅੱਧੇ ਕਿੱਲੇ ਦੇ ਵਿੱਚੋਂ 10 ਦਿਨਾਂ ਬਾਅਦ ਕਿੰਨੇ ਕੁ ਤੜਾਈ ਹੋਈ ਹੈ?
10 ਕਿਲੋ, 10 ਕਿਲੋ।
10 ਕਿੱਲੋ। ਲੈ ਬਈ ਤਾਂ ਕਰਕੇ ਤੁਹਾਨੂੰ ਪਤਾ ਵੀ ਚੌਲਾ ਇਹ ਬਈ ਮਤਲਬ ਹੁਣ ਚੌਲਾ ਕਿੰਨਾ ਚਿਰ ਚੱਲੂਗਾ ਇਹ ਤਕਰੀਬਨ,
ਚੌਲਾ 2 ਮਹੀਨੇ ਚੱਲ ਜੂਗਾ ਅਜੇ, ਜੇ ਬਰਸਾਤਾਂ ਘੱਟ ਹੋਈਆਂ।
ਜੇ ਬਰਸਾਤਾਂ ਘੱਟ ਹੋਣ? ਜੇ ਮੰਨ ਕੇ ਚਲੋ ਮੀਂਹ ਲਗਾਤਾਰ ਪੈਂਦੇ ਫੇਰ ਨਹੀਂ ਘਟਣਾ।
ਫੇਰ ਤਾਂ ਜਮਾ ਬੰਦ ਹੀ ਜਾਂਦਾ ਨਾ ਇਹ।
ਹਾਂ, ਮੀਂਹ ਦੇ ਨਾਲ ਇੰਨਾ ਫਰਕ ਪੈ ਜਾਂਦਾ, ਫਿਰ ਤਾਂ ਲੱਭਦਾ ਹੀ ਨਹੀਂ।
ਫੇਰ ਤਾਂ ਲੱਭਦਾ ਹੀ ਨਹੀਂ।
ਸਹੀ ਆ ਬਾਈ। ਲੈ ਬਾਈ ਚੌਲੇ ਤੇ ਫਲੀਆਂ ਦੇ ਬਾਰੇ ਬਾਈ ਨਾਲ ਗੱਲਬਾਤ ਕੀਤੀ ਆ ਨਾ ਆਪਾਂ ਭਰਾ ਨਾਲ। ਤੇ ਲੈ ਬਾਈ ਫੇਰ ਇੱਧਰ ਆ ਗਿਆ ਕੱਦੂ ਵਾਲੇ ਪਾਸੇ। ਬਾਈ ਸਿੰਭਾ ਵਾਲਾ ਕੱਦੂ ਵੇਖੋ ਯਾਰ ਪਹਿਲਾਂ ਤਾਂ, ਹੈ ਸਿੰਭਾ ਵਾਲੇ ਕੱਦੂ ਦਾ ਰੇਟ ਦੱਸ ਦਿਓ ਤੁਹਾਨੂੰ ਕਿੰਨਾ ਚੱਲੇ। ਵੈਸੇ ਦੂਜੇ ਕੱਦੂ ਦਾ ਰੇਟ ਤਾਂ 20 ਰੁਪਏ ਦੱਸਿਆ ਬਾਈ, ਸਿੰਭਾ ਵਾਲਾ ਕੱਦੂ ਕਿਹਨੇ ਲਿਆਂਦਾ ਅੱਜ?
ਇੱਥੇ ਹੈ ਜ਼ਿਮੀਦਾਰ, ਬਾਹਰੋਂ ਵਪਾਰੀ ਦਾ ਹੈ।
30 ਰੁਪਏ। ਲੈ ਵੈਸੇ ਜਿਹੜਾ ਦੂਜਾ ਕੱਦੂ ਆ ਉਹ 20 ਵਿਕਦਾ, 15, ਤੇ ਸਿੰਭਾ ਵਾਲਾ ਕੱਦੂ 30 ਰੁਪਏ।
15 15। ਹਾਂਜੀ, ਸਵਾਦ ਹੀ ਬੰਦਾ ਉਹ ਤਾਈਆਂ 30 ਰੁਪਏ ਹੈ।
ਇਹ ਸਵਾਦ ਬਣਦਾ ਤਾਂ ਹੀ 30 ਰੁਪਏ। ਇਹ ਕਿੱਥੋਂ ਕਿਹੜੀ ਸਾਈਡ ਤੋਂ ਆਇਆ ਬਾਈ ਵੈਸੇ?
ਇਹ ਬਾਊ ਨੂੰ ਪਤਾ ਹੈ, ਇੱਥੋਂ ਹੀ ਆਇਆ, ਲੋਕਲ ਹੀ ਆਇਆ।
ਹੈ ਲੋਕਲ ਹੀ। ਸਿੰਭਾ ਵਾਲਾ ਕੱਦੂ ਜਿਹੜਾ ਬਾਈ 30 ਰੁਪਏ ਵੈਸੇ। ਬਾਈ ਕਿਵੇਂ ਹੁਣ ਰੇਟ ਕਾਹਤੋਂ ਘਟ ਗਿਆ? ਤੂੰ ਲਿਆਂਦੀ ਹੈ ਸਬਜ਼ੀ ਕਿ ਲੈ ਗਏ?
ਰੇਟ ਸਬਜ਼ੀ ਜ਼ਿਆਦਾ ਹੋ ਗਈ।
ਕੀ ਕੀ ਲਿਆਂਦਾ ਕੀ ਅੱਜ ਪਹਿਲਾਂ ਇਹ ਦੱਸ?
ਕੱਦੂ ਆ ਪਿਆ ਜੀ।
ਕੱਲੇ ਕੱਦੂ ਪਏ ਆ, ਹੋਰ ਕੀ ਲਿਆਂਦਾ ਨਾਲ?
ਹਾਂਜੀ ਹਾਂਜੀ, ਉਹ ਨਹੀਂ, ਕੱਦੂ ਹੀ ਹੈ ਜੀ।
ਕੱਲੇ ਕੱਦੂ ਕੱਦੂ ਕਰਾਈ ਹੈ ਬਾਈ ਨੇ ਤੇ ਇੰਨੀ ਦੁਕਾਨ ਤੇ ਆ ਸਾਰੇ ਕੱਦੂ ਜਿੰਨੇ ਪਏ ਆ ਬਾਈ ਦੇ ਪਏ ਆ ਨਾ।
ਹਾਂ,
ਕੀ ਲੱਗਦਾ ਬਾਈ ਹੁਣ ਬਣ ਜੂ ਰੇਟ ਰੂਟ ਜਿਹਾ ਯਾਰ? ਹੈਂ ਨਹੀਂ ਬਣਦਾ, ਕੀ ਚੱਕਰ ਆ?
ਮੁਸ਼ਕਿਲ ਹੀ ਹੈ, ਹੁਣ ਨਹੀਂ ਬਣਨਾ, ਨਹੀਂ ਬਣਦਾ, ਫਲ ਜ਼ਿਆਦੇ ਹੈ।
ਨਾਲੇ ਤਾਂ ਯਾਰ ਵੀ ਮੀਂਹ ਮੂੰਹ ਪਈ ਜਾਂਦੇ, ਹੁਣ ਤਾਂ ਫਲ ਘੱਟ ਲੱਗਿਆ।
ਮੀਂਹ 2-4 ਦਿਨ ਆ ਵਿਚਾਲੇ ਸੁਕਾਵਟ ਜੀ ਪੈ ਗਈ ਸੀ ਨਾ, ਮੀਂਹ ਨਹੀਂ ਪਏ, ਤਾਂ ਕਰਕੇ ਕੱਦੂ ਦਾ ਫਲ ਆ ਗਿਆ ਜ਼ਿਆਦੇ।
ਹਾਂ ਨਹੀਂ ਮੀਂਹ ਹੁਣ ਤਾਂ ਪਈ ਜਾਂਦੇ ਕੱਲ ਪਰਸੋਂ ਦੇ, ਮਤਲਬ ਵੀ ਹੁਣ ਤਾਂ ਘਟਣਾ ਚਾਹੀਦਾ।
ਇਹ ਇੰਨੀ ਛੇਤੀ ਨਹੀਂ ਫਰਕ ਪੈਂਦਾ, 2-4 ਦਿਨਾਂ ਨੂੰ ਫਰਕ ਪਊਗਾ।
ਹਾਂ ਮੀਂਹ ਦੇ ਵਿੱਚ ਜੇ ਮੰਨ ਲਓ ਵਾਹਣ ਤਾਂ ਭਰੀ ਜਾਂਦੇ ਆ ਪਾਣੀ ਨਾਲ, ਤੇ ਵਿੱਚ ਫਿਰ ਤੜਾਈਆਂ ਤੜੂਈਆਂ ਕਿਵੇਂ ਕਰਦੇ ਫਿਰਦੇ?
ਸਭ ਵਿੱਚੇ ਚੱਲੀ ਜਾਂਦਾ ਮੀਂਹ ਦੇ ਵਿੱਚ।
ਸੱਪ ਸਬੂਤੀਆਂ ਕੋਈ ਸਾਉਣ ਦਾ ਮਹੀਨਾ ਚੱਲੀ ਜਾਂਦਾ।
ਉਹ ਕੁਛ ਨਹੀਂ ਹੁੰਦਾ ਜੀ, ਸਭ ਪਰਮਾਤਮਾ ਹੀ ਹੈ।
ਹਾਂ
ਅਸੀਂ ਆਹ ਵੱਲਾਂ 'ਚ ਵੜੇ ਫਿਰਦੇ ਨੇ ਦਿਨ ਰਾਤ, ਕੁਛ ਨਹੀਂ ਹੁੰਦਾ।
ਹਾਂ
ਕੱਲ ਮੀਂਹ ਤੋੜੇ ਅਸੀਂ ਕੱਦੂ, ਹੁਣ ਇਹ ਫਲ ਆ ਗਿਆ ਜ਼ਿਆਦੇ ਤਾਂ ਮੰਦੇ ਹੋਏ ਆ।
ਨਹੀਂ ਤੇ ਮਤਲਬ ਹੁਣ ਨਾਲ ਬਾਸਮਤੀ ਵਗੈਰਾ ਕੋਈ ਉਹ ਨਹੀਂ ਲਾਉਣਾ ਦੂਜਾ ਆਪਣਾ 26 ਝੋਨਾ ਜਾਂ ਤੇ ਇਹ ਕੱਦੂ ਵਾਸਤੇ ਅੱਡੇ ਰੱਖਿਆ ਫਿਰ ਵਾਹਣ ਕੇ ਵਾਹ ਵਾਹ ਦੇਣਾ ਹੁਣ ਇਹ ਚੱਲ ਗੋਭੀ ਲਾਵਾਂਗੇ।
26 ਲਾਇਆ ਹੈ, ਇਹ ਗੋਭੀ ਚ ਲਾਵਾਂਗੇ, ਗੋਭੀ ਲਾਵਾਂਗੇ ਇਹਦੇ ਚ।
ਉਹ ਕਿਹੜੀ ਰੁੱਤ ਚ ਸਹੀ? ਅਗਲੇ ਮਹੀਨੇ ਆਲੇ ਮਹੀਨੇ ਲੱਗੂ ਅਗਸਤ ਚ।
ਉਹ ਨਹੀਂ, ਇੱਕ ਮਹੀਨਾ ਠਹਿਰ ਕੇ ਜੇ
ਹੁਣ ਤਾਂ ਪਨੀਰੀਆਂ ਤਿਆਰ ਕਰਨਗੇ ਲੋਕੀ।
ਪਨੀਰੀਆਂ ਲਾਈ ਜਾਂਦੇ ਆ, ਵੇਖੋ ਬਾਈ ਲਾਈ ਜਾਂਦਾ। ਹੋਰ ਚਾਹ ਪੀਓਗੇ?
ਬਸ ਮਿਹਰਬਾਨੀ। ਆਹ ਰੁੱਤ ਸਹੀ ਹੈ, ਮੰਦੇ ਜਣ ਜਾਂਦੀ।
ਇਹਦਾ ਨਹੀਂ ਕੋਈ ਪਤਾ ਸਬਜ਼ੀ ਸੌਦੇ ਦਾ,
ਹਾਂ ਕਦੇ ਤਾਂ 5-5 ਰੁਪਈਏ ਵੀ ਰਹਿ ਜਾਂਦੀ ਹੈ।
ਇਹ ਕੱਚਾ ਸੌਦਾ ਹੁੰਦਾ ਹੈ। 5 ਰੁਪਈਏ ਕਿ ਵਿਕਦੀ ਵੀ ਨਹੀਂ ਕਿਸੇ ਦਾ, ਪਿਛਲੇ ਵਾਹੀਆਂ ਹੀ ਆ।
ਹਾਂ ਵਾਂਝਾ
ਹਾਂ, ਵਾਹੀਆਂ ਹੀ ਆ।
ਗਊਸ਼ਾਲਾ ਗਈਆਂ
ਵਾਈਆਂ ਨਹੀਂ ਰਾਮ ਸਿੰਘ ਆਪਾਂ।
ਐਤਕੀ ਤਾਂ ਤੁਹਾਡੇ ਏਰੀਆ 'ਚ ਕਿੰਨੇ ਕੁ ਲੋਕੀ ਤਾਵਲੇ ਲਾਉਣ ਨੂੰ ਗੋਭੀ, ਕਿ ਇੰਨਾ ਹੈ ਨਹੀਂਗਾ ਕਰੇਜ ਵੀ?
ਆ ਬਹੁਤ ਹੈਗਾ, ਬਹੁਤ ਗੋਭੀ ਲੱਗਣੀ ਹੈ ਜੀ ਗੋਭੀ ਦੇ।
ਪਹਿਲਾਂ ਇਹ ਵੇਖ ਲੈ ਯਾਰ ਕੀ ਹਾਲ ਹੋਇਆ ਗਊਸ਼ਾਲਾ 'ਚ ਲੋਕੀ ਨੇ ਮੰਡੀ ਹੋਊਗਾ।
ਹਾਂ, ਵੇਖ ਲਓ, ਉਹੀ ਹਾਲ ਹੋਣਾ ਫੇਰ ਵੀ ਉਹੀ ਹਾਲ ਹੋਊਗਾ ਗੋਭੀ ਦਾ। ਆ ਲੈ ਵੀ ਮੱਕੀ ਡਿੱਗ ਪਈ ਇਹਦੇ ਚ।
ਲੈ ਬਈ ਆਉਣ ਵਾਲੇ ਦਿਨਾਂ 'ਚ ਵੇਖਾਂਗੇ ਬਾਕੀ ਗੋਭੀ ਦਾ ਕੀ ਰੇਟ ਰੂਟ ਰਹਿੰਦਾ, ਕਿਉਂਕਿ ਹਾਲੇ ਤਾਂ ਲੱਗੀ ਵੀ ਨਹੀਂ। ਏਰੀਆ ਮੈਟਰ ਕਰਦਾ ਹੁੰਦਾ ਕਿੰਨੀ ਕੁ ਲੱਗੀ ਆ ਨਾ, ਤੇ ਜਿੰਨੀ ਕੁ ਮੰਡੀ ਦੇ ਵਿੱਚ ਪਹੁੰਚ ਹੁੰਦੀ ਹੈ ਗੋਭੀ ਦੀ।
ਲੈ ਕੇ ਆ,
ਇਸ ਸਾਲ ਫਿਲਹਾਲ ਜਿਹੜਾ ਸ਼ੁਰੂਆਤੀ ਰੇਟ ਹਾਲੇ ਜਿਹੜੀ ਲਾਹੌਲ ਵਾਲੀ ਗੋਭੀ ਚੱਲੀ ਜਾਂਦੀ ਆ 50 50 55 55 ਚਿੱਟੀ ਗੋਭੀ ਦਾ ਰੇਟ ਹੈਗਾ। ਜਦੋਂ ਪੰਜਾਬ ਵਾਲੀ ਚੱਲਦੀ ਉਦੋਂ ਵੇਖੋ ਕੀ ਹਾਲ ਹੁੰਦਾ ਬਾਈ, ਮਿਲਦੇ ਹਨ।
ਉਹਦਾ ਹਾਲ ਕੋਈ ਪਤਾ ਨਹੀਂ, ਕੱਚਾ ਕੰਮ ਹੁੰਦਾ ਉਹਦਾ।
ਹਾਂ ਸਹੀ ਹੈ, ਠੀਕ ਆ ਭਰਾ।
ਹਾਂ, ਆ ਲੈ ਜਾ ਭਰਾਵਾ।
ਲੈ ਬਈ ਅੱਜ ਹਾਂ ਠੀਕ ਆ ਬਾਈ। ਲੈ ਬਈ ਆ ਜਾਓ ਕਰਾਂ ਦੀ। ਤੇ ਗੋਭੀ ਤੋਂ ਬਾਅਦ ਜਿਹੜਾ ਰੇਟ ਆ ਤੁਹਾਨੂੰ ਹੋਰ ਦੱਸਣ ਲੱਗਿਆ, ਕਰੇਲੇ ਜਿਹੜੇ ਆ ਕਰੇਲੇ ਵਿਕੀ ਜਾਂਦੇ 35 ਤੋਂ 40 ਰੁਪਏ ਜਿਹੜਾ ਕਰੇਲੇ ਦਾ ਰੇਟ ਜਿਹੜਾ ਮੰਡੀ ਦੇ ਵਿੱਚ ਚੱਲੀ ਜਾਂਦਾ, 35 ਤੋਂ 40 ਰੁਪਏ ਕਰੇਲੇ ਦਾ ਰੇਟ ਹੈ ਨਾ। ਹਰੇ ਮਟਰ ਆ, ਹਰੇ ਮਟਰ ਬਾਈ 100 ਰੁਪਏ ਤੋਂ ਲੈ ਕੇ 120 ਰੁਪਏ ਕਿਲੋ ਹਰੇ ਮਟਰ ਵਿਕੀ ਜਾਂਦੇ ਆ। ਆਜੋ ਕਰਾਂ ਦੀ ਇੱਧਰ ਤੁਹਾਨੂੰ ਹੋਰ ਹਿਮਸੋਨ ਟਮਾਟਰ ਜਿਵੇਂ ਹੋ ਗਿਆ ਹਨਾ, ਤੇ ਹਿਮਸੋਨ ਟਮਾਟਰ ਵਿਖਾ ਦਈਏ ਤੁਹਾਨੂੰ। ਆਹ ਗੋਭੀ ਪਈ ਬਈ ਲਾਹੌਲ ਵਾਲੀ, ਆਹ ਪਈ ਗੋਭੀ ਜਿਹੜੀ ਲਾਹੌਲ ਵਾਲੀ ਗੋਭੀ ਦਾ ਰੇਟ ਜਿਹੜਾ ਦੱਸਿਆ ਸੀਗਾ 45 45 40 40 50 50 ਰੇਟ ਜਿਹੜਾ ਚੱਲੀ ਜਾਂਦਾ। ਕਰੇਲੇ ਵੀ ਵਿਖਾ ਦੇ ਤੇ ਟਮਾਟਰ ਵੀ ਵਿਖਾ ਦੇ ਚੰਗਾ। ਹੇਮਸੋਨ ਟਮਾਟਰ ਜਿਹੜਾ ਬਾਈ ਇੱਧਰ ਵੇਖੋ, ਆਹ ਵਾਲਾ ਹੇਮਸੋਨ ਟਮਾਟਰ 50 ਤੋਂ 60 ਰੁਪਏ ਦੇ ਨੇੜੇ ਤੇੜੇ। ਆਹ ਕੁਆਲਿਟੀ ਆ ਵੇਖੋ ਬਾਈ, ਇਹ 15 15 ਕਿਲੋ 20 20 ਕਿਲੋ ਦਾ ਕਰੇਟ ਜਿਵੇਂ ਇਕੱਠਾ ਚੱਕਣਾ ਪਊਗਾ। ਤੇ ਆਹ ਜਿਹੜਾ ਬਾਈ ਕਰੇਲੇ ਪਏ ਆ ਜੀ, ਕਰੇਲੇ ਦਾ ਰੇਟ 35 ਤੋਂ 40 ਰੁਪਏ ਕਿਲੋ ਹਨਾ। ਝਾੜ ਕਰੇਲੇ ਫਿਲਹਾਲ ਮੰਡੀ ਦੇ ਵਿੱਚ ਪਤਾ ਨਹੀਂ ਆਉਂਦੇ ਆ ਕਿ ਨਹੀਂ। ਝਾੜ ਕਰੇਲੇ ਨਹੀਂ ਬਈ ਆਏ ਸੀ ਆਪਣੇ? ਉਹ ਲੱਛੀ ਕੋਲੇ ਆਉਂਦੇ, ਲੱਛੀ ਕੋਲੇ ਉਧਰ ਹੋਣਗੇ ਬਾਈ ਕੋਲੇ ਹਨਾ, ਉਧਰ ਵੀ ਰੇਟ ਪਤਾ ਕਰਾਂਗੇ। ਫਿਲਹਾਲ ਜਿਹੜੇ ਆਹ ਰੇਟ ਗਿਣਾਏ ਆ ਜੀ ਤੁਹਾਨੂੰ ਸਬਜ਼ੀ ਦੇ। ਆਜੋ ਕਰਾਂ ਦੀ ਜਿਹੜੀ ਸ਼ਿਮਲਾ ਮਿਰਚ ਪਈ ਇੱਧਰ ਬਹੁਤ ਘੈਂਟ ਕੁਆਲਿਟੀ ਹੈ ਸ਼ਿਮਲਾ ਮਿਰਚ 70 80 ਰੁਪਏ। ਇਹ ਵੀ ਬਈ ਸ਼ਿਮਲੇ ਚੋਂ ਇਹ ਇੱਕ ਹਿਸਾਬ ਦਾ ਹਿਮਾਚਲ ਵਾਲੀ ਸਾਈਡ ਤੋਂ ਹੀ ਆਈ ਜਾਂਦੀ ਆ। ਲੈ ਵੀ ਇੱਧਰ ਫਰੀਦਕੋਟ ਮੰਡੀ ਦੇ ਵਿੱਚ 1 ਅਗਸਤ 2025 ਗਰੋਵਰ ਸਾਹਿਬ ਕੋਲ ਖੜੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ?
ਤੇ ਬਾਈ ਜੀ ਆਲੂ ਤੇ ਪਿਆਜ਼ ਦੇ ਤਗੜੇ ਵਪਾਰੀ ਕੋਲੇ, ਸੇਠ ਕੋਲੇ ਖੜੇ। ਬਾਈ ਕੀ ਚੱਲੀ ਜਾਂਦਾ ਜੀ ਪੋਜੀਸ਼ਨ ਸਾਰੀ ਸਮਝਾ ਦਿਓ ਡਿਟੇਲ ਦੇ ਵਿੱਚ, ਆਪਣੇ ਕੋਲ 2 ਮਿੰਟ ਹੈ ਜੀ।
ਆਲੂ ਦਾ ਆ ਪਿਆ ਡਾਇਮੰਡ ਆਲੂ, ਤੁਹਾਡੇ ਸਾਹਮਣੇ ਰਾਸ਼ਨ ਹੈਗਾ ਇਕੱਲਾ।
ਸਹੀ ਹੈ ਜੀ, ਸਹੀ ਹੈ ਜੀ।
ਇਹਦੀ ਪੋਜੀਸ਼ਨ ਹੈਗੀ ਆ 500 ਤੋਂ ਲੈ ਕੇ 520 ਰੁਪਏ।
500 ਤੋਂ ਲੈ ਕੇ 520 ਰੁਪਏ ਜੀ
ਇਹ ਜ਼ਿਮੀਂਦਾਰ ਦੇ ਪੱਲੇ ਪੈਣਗੇ 470 ਰੁਪਈਆਂ ਦੇ ਪੈਸੇ, ਵਿੱਚੋਂ ਜਾਊਗਾ ਕਿਰਾਇਆ,
ਵਿੱਚੋਂ ਜਾਊਗਾ ਕਿਰਾਇਆ। ਸਹੀ ਹੈ ਜੀ,
ਜਿੱਥੋਂ ਦਾ ਆਉਣ ਦਾ ਉੱਥੋਂ ਦਾ ਕਿਰਾਇਆ ਜਾਊਗਾ 470 ਰੁਪਏ ਚ।
ਸਹੀ ਹੈ ਜੀ। ਲੈ ਬਈ ਆਹ ਹੋ ਗਈ ਡਿਟੇਲ ਜੀ।
ਆਹ ਐਲਆਰ ਆਲੂ ਪਿਆ, ਇਹਦਾ ਭਾਅ 500 ਰੁਪਏ।
ਸਹੀ ਹੈ ਜੀ। 500 ਰੁਪਏ ਰਹਿ ਗਿਆ ਜੀ
ਇਹ ਜਿਹੜਾ 470 ਰੁਪਈਆਂ ਦੇ ਪੈਣੇ ਆ ਪੈਸੇ ਜ਼ਿਮੀਂਦਾਰ ਦੇ ਪੱਲੇ, ਉਹਦੇ ਚੋਂ ਕਿਰਾਇਆ ਜਾਊਗਾ ਜਿਹੜਾ ਆਉਣ ਦਾ ਕਿਰਾਇਆ।
ਜਿਹੜਾ ਆਉਣ ਦਾ ਕਿਰਾਇਆ। ਸਹੀ ਹੈ ਜੀ।
ਹਾਂ, ਆਹ ਆਲੂ ਪਿਆ ਤੁਹਾਡੇ ਸਾਹਮਣੇ,
ਆਹ ਐਲਆਰ ਉਦੋਂ ਵੀ ਟੌਪ ਕੁਆਲਿਟੀ ਆ ਗਿਆ ਜੀ,
ਇਹ ਹੈਗਾ 570 ਰੁਪਏ।
570 ਰੁਪਏ ਜੀ।
ਇਹ ਤਾਂ ਸਮਝ ਲਓ ਵੀ 540 ਰੁਪਈਆਂ ਦੇ ਪੱਲੇ ਪੈਣਗੇ ਪੈਸੇ, ਦੇ ਵਿੱਚੋਂ ਕਿਰਾਇਆ ਜਾਊਗਾ ਆਉਣ ਦਾ, ਜਿੱਥੋਂ ਜਿਹੜੇ ਸਟੋਰ ਚੋਂ ਆਊਗਾ।
ਸਹੀ ਹੈ ਜੀ। ਤੇ ਆਹ ਆ ਗਿਆ ਜੀ ਇਹ ਤੋਂ ਬਾਅਦ।
ਇਹ 600 ਰੁਪਏ ਹੈ, ਇਹਦੇ ਵਿੱਚੋਂ ਕਿਰਾਇਆ 570 ਦੇ ਵਿੱਚੋਂ ਕਿਰਾਇਆ ਜਾਊਗਾ।
ਸਹੀ ਹੈ ਜੀ।
ਕਿਸੇ ਨੂੰ ਕੋਈ 20 ਰੁਪਏ ਪੈ ਜਾਂਦਾ, ਕਿਸੇ ਨੂੰ 25 ਪੈ ਜਾਂਦਾ, ਕਿਸੇ ਨੂੰ 30 ਪੈ ਜਾਂਦਾ, ਵੀ ਆਉਣ ਦਾ ਕਿਰਾਇਆ ਪੈਣਾ ਹੀ ਪੈਣਾ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ। ਤੇ ਡਾਇਮੰਡ ਵੀ ਪਿਆ ਜੀ ਆਪਣੇ ਕੋਲੇ ਇੱਧਰ, ਡਾਇਮੰਡ ਉਹ ਸ਼ੁਰੂ ਉਹ ਇੱਕ ਕੇਰਾਂ ਪਿਆ ਜੀ, ਹਨਾ।
ਆਹ ਡਾਇਮੰਡ ਤੁਹਾਨੂੰ ਦਿਖਾਤਾ ਮੈਂ, ਸਾਰਿਆਂ ਨਾਲੋਂ ਪਹਿਲਾਂ ਟੌਪ ਦਾ ਦਿਖਾਤਾ।
ਤੇ ਬਾਕੀ ਐਲਆਰ ਦੀਆਂ ਵੈਰਾਈਟੀਆਂ ਤਿੰਨ ਪਈਆਂ ਬਾਈ ਕੋਲੇ, ਤੇ ਡਾਇਮੰਡ ਦੀ ਵੈਰਾਈਟੀ ਫਿਲਹਾਲ ਉਹ ਜਿਹੜੀ ਵਿਖਾਈ ਹੈ ਸਿਰੇ ਦੀ, ਹਨਾ। ਲੈ ਬਈ ਅੱਜ 1 ਅਗਸਤ 2025 ਨੂੰ ਫਰੀਦਕੋਟ ਸ਼ਹਿਰ ਦੇ ਵਿੱਚ ਕਹਿੰਦੇ ਜਨਮ ਅਸ਼ਟਮੀ ਆ, ਥਾਂ ਥਾਂ ਲੰਗਰ ਲੱਗਣੇ ਆ। 8:30 ਵਜੇ ਕਹਿੰਦੇ ਫਰੀਦਕੋਟ ਮੰਡੀ ਦੇ ਵਿੱਚ ਕੜਾਹ ਪ੍ਰਸ਼ਾਦ ਦਾ ਲੰਗਰ ਵੀ ਲੱਗਣਾ ਬਈ। ਜਿਹੜੇ ਵੀਰ ਭਰਾ ਪਹੁੰਚ ਸਕਦੇ ਆ ਜੀ ਪਹੁੰਚੋ ਜ਼ਰੂਰ, ਹਨਾ। ਤੇ ਲੈ ਬਈ ਇੱਧਰ ਫਲਾਂ ਦੇ ਰੇਟ ਗਿਣਾਉਣ ਲੱਗੇ, ਸਬਜ਼ੀ ਦੇ ਰੇਟ ਤੁਹਾਨੂੰ ਗਿਣਾਈ ਦਿੱਤੇ ਆ। ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ। ਫਲਾਂ ਦੇ ਰੇਟ ਜਿਹੜੇ ਆਜੋ ਗਿਣਾਉਣ ਲੱਗਿਆ। ਸੇਬ ਦੀ ਜਿਹੜੀ ਪੇਟੀ ਆ, ਘਰੇ ਬੈਠਿਆਂ ਨੂੰ ਕਈਆਂ ਨੂੰ ਨਹੀਂ ਪਤਾ ਲੱਗਦਾ ਬਈ 100-100 ਰੁਪਏ ਕਿਲੋ ਸੇਬ ਜਿਹੜੇ ਕਈ ਖਰੀਦੀ ਜਾਂਦੇ ਆ। ਮੈਂ ਨਾ ਬਈ 300-300 ਰੁਪਏ ਦੀ ਪੇਟੀ ਜਿਹੜੀ ਚੱਕ ਲਓ ਜੀ। ਇੱਧਰ ਕੁਆਲਿਟੀ ਵਿਖਾ ਦੀ ਕਰਾਂ ਦੀ ਆ ਪਈ ਆ ਜਿਹੜੀ ਬਈ ਕੁਆਲਿਟੀ ਸੇਆਂ ਦੀ, ਤੇ ਸਾਢੇ ਸਾਢੇ ਛੇ ਛੇ ਕਿਲੋ ਜਿਹੜਾ ਵਜਨ ਨਿਕਲਦਾ ਪੇਟੀ ਦੇ ਵਿੱਚੋਂ, ਜਾਨੀ ਇਹ 300 ਰੁਪਏ ਦੀ ਜਿਹੜੀ ਪੇਟੀ ਰਹਿ ਗਈ ਹੈ ਬਾਈ। ਚੌਸਾ ਅੰਬ ਪਿਆ ਬਈ ਇੱਧਰ, ਚੌਸੇ ਅੰਬ ਦਾ ਰੇਟ ਜਿਹੜਾ 50-50 ਰੁਪਏ ਕਿਲੋ ਜਿਹੜਾ ਵਿਕੀ ਜਾਂਦਾ। ਆਹ ਵੇਖ ਲਓ ਕੁਆਲਿਟੀ ਤੁਹਾਡੇ ਸਾਹਮਣੇ ਹੈ ਜੀ, ਬਹੁਤ ਘੈਂਟ ਕੁਆਲਿਟੀ ਹੈ, ਸ਼ਾਨਦਾਰ ਆ। ਬੱਬੂ ਗੋਸ਼ਾ ਆਇਆ ਬਈ ਇੱਧਰ ਮੰਡੀ ਦੇ ਵਿੱਚ, ਬੱਬੂ ਗੋਸ਼ੇ ਦਾ ਰੇਟ ਜਿਹੜਾ 50 ਤੋਂ ਲੈ ਕੇ 60 ਰੁਪਏ ਤੱਕ ਚੱਲੀ ਜਾਂਦਾ। ਬਸ ਫਰਕ ਇੰਨਾ ਬਾਈ, ਜਿਹੜਾ 50 ਰੁਪਏ ਵਾਲੀ ਪੇਟੀ ਆ ਉਹਦੇ 'ਚ ਜਿਹੜਾ ਵਜਨ ਹੈਗਾ ਬਾਈ ਉਹ ਪਊਗਾ 25 ਕਿਲੋ, ਤੇ ਜਿਹੜੀ 60 ਰੁਪਏ ਕਿਲੋ ਜਿਹੜਾ ਬੱਬੂ ਗੋਸ਼ਾ ਪਈ ਜਾਂਦਾ ਉਹਦੇ 'ਚ ਵਜਨ ਹੈਗਾ ਜਿਹੜਾ 12-13 ਕਿਲੋ, ਹਨਾ। ਤੇ ਆਜੋ ਬਾਈ ਕਰਾਂ ਦੀ ਇੱਧਰ ਜਿਹੜੀ ਆਲੂ ਬੁਖਾਰਾ 17 ਦੀ ਡੱਬੀ ਵਿਕੀ ਜਾਂਦੀ ਹੈ ਇੱਥੇ ਬਜਾਜ ਫਰੂਟ ਕੰਪਨੀ ਤੇ ਖੜੇ ਆ ਫਰੀਦਕੋਟ। ਆਹ ਵੇਖ ਲਓ ਇੱਧਰ 17-17 ਦੀ ਆਲੂ ਬੁਖਾਰੇ ਦੀ ਡੱਬੀ, 700 ਗ੍ਰਾਮ ਜਿਹੜਾ ਇਹਦੇ 'ਚੋਂ ਵਜਨ ਨਿਕਲਦਾ, 700 ਗ੍ਰਾਮ ਬਾਈ, ਹਨਾ।
70 ਬੜਾ ਵੀ 700 ਦਾ ਹੋਇਆ।
ਆਜੋ ਕਰਾਂ ਦੀ ਅੱਗੇ ਜਿਹੜੀ ਤੁਹਾਨੂੰ ਇੱਧਰ ਆਲੂ ਬੁਖਾਰੇ ਦੀ 350 ਦੀ ਪੇਟੀ ਮਿਲ ਜਾਂਦੀ ਹੈ, ਇਹਦੇ 'ਚ ਜਿਹੜਾ 5 ਕਿਲੋ ਦੇ ਨੇੜੇ ਤੇ ਜਿਹੜਾ ਵਜਨ ਨਿਕਲਦਾ, ਬਹੁਤ ਘੈਂਟ ਕੁਆਲਿਟੀ, ਕਾਲਾ ਕਾਲਾ ਆਲੂ ਬੁਖਾਰਾ, ਐ ਨਹੀਂ ਵੀ ਹਰਾ ਜਿਹਾ ਪਿਆ ਹੋਊਗਾ, ਕਾਲਾ ਕਾਲਾ ਸ਼ਾਹ ਆਲੂ ਬੁਖਾਰਾ ਜਿਹੜਾ ਬਾਈ ਹੋ ਗਿਆ। ਮਸੰਮੀ ਦਾ ਰੇਟ ਜਿਹੜਾ ਬਾਈ 1000 ਰੁਪਈਏ ਦੀ ਜਿਹੜੀ ਉਧਰ ਗੱਟਾ ਚੱਲੀ ਜਾਂਦਾ, 20 ਕਿਲੋ ਦਾ ਜਿਹੜੀ ਭਰਤੀ ਆ ਮਸੰਮੀ ਆ ਪਈ ਆ ਜਿਹੜੀ ਬਾਈ 1000-1000 ਰੁਪਈਏ ਦੀ ਰਹਿ ਗਈ। ਪਹਿਲਾਂ 1300-1300, 1250 ਵੀ ਰੇਟ ਚੱਲੀ ਜਾਂਦੇ, 1000 ਰੁਪਈਏ ਦਾ ਰੇਟ ਜਿਹੜਾ ਮਸੰਮੀ ਦਾ ਰਹਿ ਗਿਆ ਬਾਈ। ਆ ਬਈ ਸਫੈਦਾ ਅੰਬ ਬਹੁਤ ਮੋਟਾ ਵਿਖਾਉਣ ਲੱਗੇ ਤੂੰ, ਆਹ ਵੇਖੋ ਤੁਸੀਂ ਸਾਈਜ਼, ਊਂ ਤਾਂ ਖਤਮ ਹੀ ਹੋ ਗਿਆ ਮੰਡੀਆਂ ਦੇ ਵਿੱਚ, ਪਰ ਇੱਥੇ ਪਿਆ। ਰੇਟ ਆਦਾ ਬਾਈ ਜੀ 150 ਰੁਪਈਏ ਕਿਲੋ। ਇੱਕ ਹੀ ਚੜੂਗਾ ਬਾਈ ਮੈਨੂੰ ਲੱਗਦਾ ਕਿ ਦੋ ਚੜ ਜਾਣਗੇ। 150 ਰੁਪਈਏ ਦਾ ਹੀ ਅੰਬ ਪੈਣਾ ਬਾਈ ਜਿਹੜਾ ਤੁਹਾਨੂੰ। ਡਰੈਗਨ ਫਰੂਟ ਦੀ ਕੁਆਲਿਟੀ ਵਿਖਾਈ ਜਾਵਾਂ ਨੇੜੋਂ, ਡਰੈਗਨ ਫਰੂਟ ਦਾ ਜਿਹੜਾ 100 ਰੁਪਈਏ ਦਾ ਪੀਸ ਸੀ ਜਿਹੜਾ ਬਾਈ ਡਰੈਗਨ ਫਰੂਟ ਦਾ ਪਾਈ ਜਾਂਦਾ, ਹਨਾ। ਤੇ ਬਾਕੀ ਜਿਹੜਾ ਨਾਰ ਆ ਉਹ ਸਾਹਮਣੇ ਪਈ ਆ ਜਿਹੜੀ 1500 ਰੁਪਈਏ ਦੀ ਪੇਟੀ 10 ਕਿਲੋ। ਇੱਧਰ ਬਾਈ ਦਾ ਬੋਰਡ ਵਿਖਾ ਦੀ ਜਿੱਥੇ ਆਪਾਂ ਦੁਕਾਨ ਤੇ ਖੜੇ, ਫਰੀਦਕੋਟ ਮੰਡੀ ਬਜਾਜ ਫਰੂਟ ਕੰਪਨੀ ਤੇ। ਤੇ ਨੰਬਰ ਨੋਟ ਕਰ ਲਿਓ ਭਾਈ ਇੱਧਰ 98770 ਤੇ 21811 ਤੇ 98765 36445 ਜਿਹੜਾ ਬਾਈ ਦਾ ਨੰਬਰ ਹੈਗਾ, ਜਿੱਥੇ ਆਪਾਂ ਰੇਟ ਗਿਣਾਇਆ ਫਰੀਦਕੋਟ ਮੰਡੀ ਦੇ ਵਿੱਚ। ਤੇ ਜਿਹੜੀ ਬਈ ਐਨ ਪੱਥਰ ਵਰਗੀ ਨਾਸ਼ਪਾਤੀ ਆਈ ਜਾਂਦੀ ਹੈ ਜਿਹੜੀ ਬਈ ਇੱਧਰ 15-15 ਰੁਪਈਏ ਕਿਲੋ ਹੋਲਸੇਲ ਦਾ ਰੇਟ ਆ, ਇਹ 50 ਕਿਲੋ ਦੀ ਭਰਤੀ ਹੁੰਦੀ ਹੈ ਬਾਈ ਇਹਦੀ। ਤੇ ਆ ਵੇਖ ਲਓ ਸਾਹਮਣੇ ਜਿਹੜਾ ਬਾਈ, ਮੈਂ ਨਾ ਇਹ ਉਹੀ ਖਾਇਓ ਜੀ ਜਿਹਦੇ ਦੰਦ ਬਈ ਭਾਰ ਝੱਲਦੇ ਆ, ਸਿੱਧੀ ਗੱਲ ਆ, ਮੁੜ ਕੇ ਨਾ ਕਹਦੇ ਦੰਦ ਬਾਹਰ ਆ ਗਏ, ਕਰੜੀ ਬਹੁਤ ਹੁੰਦੀ ਆ। ਤੇ ਆਪਣਾ ਨੰਬਰ ਹੈਗਾ 9832228000, ਜੇ ਕਿਸੇ ਵੀਰ ਭਰਾ ਨੇ ਵੀਡੀਓ ਵਗੈਰਾ ਬਣਾਉਣੀ ਹੁੰਦੀ ਹੈ ਨਾ, ਤੁਹਾਨੂੰ ਪਤਾ ਹੀ ਆ। ਤੇ ਨੰਬਰ ਨੋਟ ਕਰ ਲਿਓ ਪ੍ਰਮੋਸ਼ਨ ਵਗੈਰਾ ਦੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਕੱਲ ਨੂੰ ਮਿਲਦੇ ਆ ਫਿਰ ਆਪਾਂ ਨਵੀਂ ਮੰਡੀ ਦੇ ਵਿੱਚ ਬਾਈ, ਧੰਨਵਾਦ।